ਹਾਂਜੀ ਦੋਸਤੋ, ਐਮਡੀ ਜੌਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਰੈਗੂਲਰ ਪੋਸਟ ਦੇ ਲਈ ਜੀ ਡੀਏਵੀ ਕਾਲਜ ਦੇ ਵਿੱਚ ਪੱਕੀ ਨੌਕਰੀ ਆਈ ਹੈਗੀ ਹੈ ਜੀ। ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਅਪਲਾਈ ਕਰਨ ਦੀ ਫੀਸ ਹੈਗੀ ਹੈ ਢਾਈ ਸੌ ਰੁਪਏ ਸਿਰਫ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਅਤੇ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram Channel ਵੀ ਹੈ ਜੀ, WhatsApp channel ਵੀ ਹੈਗਾ। ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡੇ, ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ Telegram Channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਹੁਣ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਪੋਸਟਾਂ ਜਾਰੀ, ਪੋਸਟ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਗਵਰਨਿੰਗ ਬਾਡੀ ਡੀਏਵੀ ਕਾਲਜ ਬਠਿੰਡਾ ਦੇ ਵੱਲੋਂ, ਜੋ ਕਿ under aegis of D A V College Management Committee ਦੇ ਅੰਡਰ ਹੈ ਜੀ, ਜੋ ਕਿ ਚਿੱਤਰਗੁਪਤਾ ਰੋਡ, ਪਹਾੜਗੰਜ, ਨਿਊ ਦਿੱਲੀ ਦੇ ਅੰਡਰ ਹੈਗੀ ਹੈ ਜੀ। ਟੈਲੀਫੋਨ ਨੰਬਰ ਹੈਗਾ ਜੀ ਜ਼ੀਰੋ ਗਿਆਰਾਂ ਪੈਂਤੀ ਛਿਆਹਠ ਚੌਦਾਂ ਸੌ। ਐਡਵਰਟਾਈਜ਼ਮੈਂਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਸਕਰੀਨ ਦੇ ਉੱਤੇ ਦਿਖਾਈ ਦੇ ਰਿਹਾ ਹੈਗਾ ਜੀ। ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਰੈਗੂਲਰ ਪੋਸਟ ਦੇ ਲਈ ਜੀ। ਅਸਿਸਟੈਂਟ ਪ੍ਰੋਫੈਸਰ ਦੀ ਰੈਗੂਲਰ ਪੋਸਟ ਹੈ ਜੀ। ਪੰਜਾਬੀ ਦੀ ਰੈਗੂਲਰ ਪੋਸਟ ਅਨਾਉਂਸ ਕੀਤੀ ਗਈ ਹੈ, ਜੋ ਕਿ under self finance scheme under ਹੋਵੇਗੀ ਫॉर ਡੀਏਵੀ ਕਾਲਜ ਬਠਿੰਡਾ ਪੰਜਾਬ ਦੇ ਲਈ ਜੀ। ਇਸ ਦੇ ਵਿੱਚ ਸੈਵਨਥ ਪੇ ਸਕੇਲ ਦਿੱਤਾ ਜਾਵੇਗਾ ਤੇ ਇੱਕੀ ਦਿਨਾਂ ਦੇ ਵਿੱਚ ਅਪਲਾਈ ਕਰਨਾ ਹੋਵੇਗਾ ਤੁਸੀਂ ਡੇਟ ਆਫ ਪਬਲੀਕੇਸ਼ਨ। ਕੱਲ੍ਹ ਇਹ ਇਸ਼ਤਿਹਾਰ ਜਾਰੀ ਕੀਤਾ ਗਿਆ ਹੈਗਾ ਜੀ ਤੇ ਢਾਈ ਸੌ ਰੁਪਏ ਤੁਸੀਂ ਜੋ ਕਿ ਫੀਸ ਪੇ ਕਰਨੀ ਹੋਵੇਗੀ ਅਪਲਾਈ ਕਰਨ ਦੇ ਲਈ। ਪ੍ਰਸਕ੍ਰਾਈਬਡ ਪਰਫਾਰਮਾ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੋਂ ਲੈ ਸਕਦੇ ਹੋ। ਪ੍ਰਸਕ੍ਰਾਈਬਡ ਫਾਰਮਾ ਭਰ ਕੇ ਤੁਸੀਂ ਇਸ ਦੇ ਨਾਲ ਸਾਰੇ ਦਸਤਾਵੇਜ਼ ਲਗਾ ਕੇ ਬੈਂਕ ਡਿਮਾਂਡ ਡਰਾਫਟ, ਜੋ ਕਿ in favour of principal D A V College Bathinda ਦੇ ਫੇਵਰ ਦੇ ਵਿੱਚ ਕਟਵਾ ਕੇ ਜੀ ਢਾਈ ਸੌ ਰੁਪਏ ਦਾ ਡਿਮਾਂਡ ਡਰਾਫਟ ਨਾਲ ਲਗਾ ਦੇਣਾ ਜੀ। ਤੁਸੀਂ ਇਹਨਾਂ ਦੀ official website D A V C M C dot net dot in ਦੇ ਉੱਤੋਂ ਜੀ ਇਹ ਡਾਊਨਲੋਡ ਕਰ ਸਕਦੇ ਹੋ ਫਾਰਮ, ਤੇ ਜਾਂ ਤੁਸੀਂ ਇਹਨਾਂ ਦੀ ਕਾਲਜ ਦੀ ਵੈਬਸਾਈਟ W W W dot D A V Bathinda dot edu dot in slash admission form slash employment form ਦੇ ਉੱਤੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤੇ ਤੁਸੀਂ ਇਹ ਸਬਮਿਟ ਕਰਾਉਣਾ ਹੋਵੇਗਾ ਜੀ ਸਪੀਡ ਪੋਸਟ ਰਾਹੀਂ, ਜਾਂ ਤੁਸੀਂ ਇਨ ਹੈਂਡ ਫੜਾ ਸਕਦੇ ਹੋ along with demand draft college ਦੇ ਵਿੱਚ ਜੀ ਜਾ ਕੇ।
ਤੇ ਇੱਕ ਕਾਪੀ ਤੁਸੀਂ ਡੀਏਵੀ ਕਾਲਜ ਮੈਨੇਜਿੰਗ ਕਮੇਟੀ, ਚਿੱਤਰਗੁਪਤਾ ਰੋਡ, ਪਹਾੜਗੰਜ, ਨਿਊ ਦਿੱਲੀ ਗਿਆਰਾਂ ਜ਼ੀਰੋ ਜ਼ੀਰੋ ਪਚਵੰਜਾ ਦੇ ਉੱਤੇ ਵੀ ਭੇਜਣੀ ਹੋਵੇਗੀ। ਤੇ ਇੱਕ ਕਾਪੀ ਤੁਸੀਂ ਕੰਪਲੀਟ ਐਪਲੀਕੇਸ਼ਨ ਜੋ ਕਿ ਵਿਦ ਡਾਕੂਮੈਂਟਸ ਤੁਸੀਂ ਸੈਂਡ ਕਰਨੀ ਹੋਵੇਗੀ Dean, College Development Council, Punjabi University Patiala. Also no objection certificate ਜੇ ਤੁਸੀਂ EMPLOYE ਹੋ ਤਾਂ ਤੁਸੀਂ ਨਾਲ ਭੇਜਣਾ ਹੋਵੇਗਾ ਅਟੈਚ ਕਰਕੇ। ਕੁਝ ਟਰਮ ਐਂਡ ਕੰਡੀਸ਼ਨ ਜੇ ਚੰਗੀ ਤਰ੍ਹਾਂ ਪੜ੍ਹ ਲੈਣੀ ਹੈ ਜੀ। ਇਹ ਪੜ੍ਹ ਕੇ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰਨਾ ਹੈਗਾ ਜੀ। ਸੁਨਹਿਰੀ ਮੌਕਾ ਜੀ, ਜਲਦੀ ਤੋਂ ਜਲਦੀ ਇਹ ਪੋਸਟ ਦੇ ਲਈ ਅਪਲਾਈ ਕਰੋ ਕਿਉਂਕਿ ਰੈਗੂਲਰ ਪੋਸਟ ਇਹ ਅਨਾਉਂਸ ਕੀਤੀ ਗਈ ਹੈਗੀ ਹੈ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।